ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਗੁਰਪ੍ਰੀਤ ਫੈਮਿਲੀ ਵਲੌਗ ਤੇ ਸਵਾਗਤ ਆ ਤੁਹਾਡਾ। ਤੇ ਤੁਸੀਂ ਕਿਵੇਂ ਆ? ਉਮੀਦ ਤੇ ਹੁਣ ਕਰਦੇ ਆ ਆਪਾਂ ਵਲੌਗ ਸ਼ੁਰੂ। ਤੇ ਵਲੌਗ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ ਤੇ ਫੁੱਲ ਦੇਖਿਆ ਕਰੋ ਪਲੀਜ਼। ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ। ਤੇ ਅੱਜ ਕੱਲ੍ਹ ਦਾ ਹੀ ਵੈਸੇ ਤਾਂ ਮੌਸਮ ਖਰਾਬ ਆ ਤੇ ਅੱਜ ਸਵੇਰ ਦਾ ਥੋੜ੍ਹਾ ਥੋੜ੍ਹਾ ਮੀਂਹ ਪੈ ਰਿਹਾ, ਬਾਹਲਾ ਹੈ ਨਹੀਂਗਾ, ਕਣੀਆਂ ਜਿਹੀਆਂ ਹੀ ਆ। ਕਾਫੀ ਥਾਵਾਂ ਤੇ ਤਾਂ ਦੱਸਦੇ ਆ ਗੜੇ ਵੀ ਹੈ, ਪਰ ਜਿਹੜੀਆਂ ਫਸਲਾਂ ਪੱਕੀਆਂ ਪਈਆਂ, ਗੜੇ ਗੁੜੇ ਤਾਂ ਨਾ ਹੀ ਆਉਣ, ਨਾ ਮੀਂਹ ਵੀ ਨਾ ਆਵੇ। ਮੀਂਹ ਦੀ ਵੀ ਕੋਈ ਵੈਸੇ ਹਜੇ ਜ਼ਰੂਰਤ ਨਹੀਂ ਗੀ, ਕਿਉਂਕਿ ਜਿਹੜੀਆਂ ਫਸਲਾਂ ਉਹਨਾਂ ਨੂੰ ਨੁਕਸਾਨ ਬਹੁਤ ਆ ਫਸਲਾਂ ਨੂੰ। ਜਿਹੜੇ ਵਿਚਾਰੇ ਕਿਸਾਨ ਹੈ, ਕਣਕਾਂ ਕੱਢੀ ਜਾਂਦੇ ਆ, ਤੇ ਉਸ ਤੋਂ ਬਾਅਦ ਮੀਂਹ ਦੀ ਜ਼ਰੂਰਤ ਹੋਊਗੀ। ਉਹ ਤੁਹਾਨੂੰ ਦਿਖਾਉਣੀ ਹੈ ਬਾਹਰ। ਇੱਧਰਲਾ ਗੇਟ ਖੋਲ੍ਹ ਰੱਖਿਆ ਸੀ ਅੱਜ। ਮੰਮੀ ਪਤਾ ਨਹੀਂ ਕੱਪੜੇ ਕੁੱਪੜੇ ਸੈੱਟ ਕਰ ਜਾਂਦੀ ਹੈ। ਇੱਕ ਹੀ ਖੜਾ, ਖਾ ਵੀ ਨਾ ਜਾਵੇ, ਖਾਂਦਾ ਰਸ਼ਮੀਨ। ਕੱਪੜੇ ਧੋਤੇ ਸੀਗੇ ਸਾਰੇ ਤੇ ਹਨੇਰੀ ਜੀ ਚੱਲ ਰਹੀ ਹੈ।
ਬ੍ਰੈਡ ਗਿੱਲਾ ਨਾ ਖਾ, ਖੜ ਜਾ। ਦਾਦੀ, ਬ੍ਰੈਡ ਪਾਈ ਇਹਨੂੰ।
ਬ੍ਰੈਡ ਗਿੱਲਾ ਖਾਈ ਜਾਂਦਾ।
ਗਿੱਲਾ ਹੀ ਖਾਈ ਜਾਂਦਾ, ਪਾ ਦੇ ਇਹਨੂੰ।
ਗਿੱਲਾ ਸਗਾਂ ਦੀ ਵਧੀਆ ਰਸ਼ਮੀਨ, ਇਹ ਤਾਂ ਸੁੱਕਾ ਨਹੀਂ ਖਾਧਾ ਜਾਂਦਾ, ਸੁੱਕਾ ਬ੍ਰੈਡ।
ਇਹਨੇ ਤਾਂ ਆਲੂ ਖਾਣੇ ਆ।
ਮੀਂਹ ਆ, ਥੋੜਾ ਥੋੜਾ ਹੀ ਆ ਮੀਂਹ, ਕੋਈ ਜ਼ਿਆਦਾ ਹੈ ਨਹੀਂਗਾ। ਕਈ ਥਾਵਾਂ ਤੇ ਬਹੁਤ ਮੀਂਹ ਆ। ਮੈਂ ਆ ਗਈ ਸੀ ਹੁਣ ਉੱਪਰ, ਸ਼ਾਮ ਦਾ ਟਾਈਮ ਹੈ। ਮੌਸਮ ਹੋ ਗਿਆ ਬਹੁਤ ਠੰਡਾ ਠੰਡਾ। ਪਹਿਲਾਂ ਗਰਮੀ ਸੀ, ਕਾਫੀ ਦਿਨ ਹੋ ਗਏ, ਕਿੰਨੇ ਦਿਨ ਹੀ ਹੋ ਗਏ ਗਰਮੀ ਬਹੁਤ ਸੀ, ਪਰ ਹੁਣ ਅੱਜ ਮੀਂਹ ਪੈ ਗਿਆ ਨਾ ਥੋੜਾ ਥੋੜਾ ਤੇ ਮੌਸਮ ਹੋ ਗਿਆ ਠੰਡਾ। ਗੁਰੂ ਘਰ ਖੁੱਲਿਆ ਗਾ ਅਖੰਡ ਪਾਠ, ਬਾਬਾ ਪੜ੍ਹੀ ਜਾਂਦਾ ਗਾ, ਵਿਸਾਖੀ ਦਾ ਅਖੰਡ ਪਾਠ ਖੁੱਲਿਆ ਗਾ। ਮੌਸਮ ਬਹੁਤ ਵਧੀਆ ਹੋ ਗਿਆ, ਠੰਡਾ ਠੰਡਾ ਮੌਸਮ ਹੋ ਗਿਆ, ਗਰਮੀ ਬਿਲਕੁਲ ਨਹੀਂ ਆ। ਰਸ਼ਮੀਨ ਆ ਜਾ ਉੱਪਰ। ਉਹ ਉਧਰ ਵੇਖੋ ਕਿੰਨੇ ਕਬੂਤਰ ਬੈਠੇ, ਦਿਖਦੇ ਨਹੀਂ ਵੀਡੀਓ 'ਚ, ਵੀਡੀਓ 'ਚ ਦਿਖਦੇ ਨਹੀਂਗੇ ਕਬੂਤਰ। ਮੀਂਹ ਦਾ ਪਾਣੀ ਪੈ ਕੇ ਵੀ ਪੌਦੇ ਆਪਣੇ ਸੁੱਕ ਗਏ, ਮੀਂਹ ਵਾਹਲਾ ਨਹੀਂ ਪਿਆ। ਕਿਤੇ ਪਾਸਿਆਂ ਸੀ ਜ਼ਿਆਦੇ ਐ ਮੀਂਹ, ਇੱਥੇ ਸਾਡੇ ਤਾਂ ਠੀਕ ਠਾਕ ਹੀ ਹੈਗਾ, ਬਸ ਕਣੀਆਂ ਜਿਹੀਆਂ ਹੀ ਸੀਗੀਆਂ ਤੇ ਪਰ ਇਹ ਸੁੱਕ ਗਏ।
ਮਸਤੀ ਕਰਦੀਆਂ ਜਾਂਦੀਆਂ, ਘੁੰਮਦੀਆਂ ਟਾਈਮ ਨਾਲ ਹੀ। ਰਸ਼ਮੀਨ, ਕਿੱਥੇ ਚੜਾਇਆ ਹੈਗਾ ਸਾਈਕਲ? ਬੜਾ ਸ਼ਰਾਰਤੀ ਹੈ। ਕਿੱਥੇ ਸਾਈਕਲ ਚੜਾਇਆ?
ਅਗਲਾ ਟਾਇਰ ਵੀ। ਮੈਂ ਬਣਾਉਂਗਾ, ਬਿੱਲੀ ਮਾਰਨਾ ਸਿੱਖੂੰਗਾ। ਐਵੇਂ ਜੇ ਚੱਕ ਕੇ ਨਹੀਂ ਚਲਾਉਂਦੇ ਉਵੇਂ। YouTube ਤੇ ਦੇਖਿਆ।
ਸਾਰਾ ਕੁਝ YouTube ਤੇ ਹੀ ਦੇਖਦਾ ਹੁੰਦਾ, ਬਿੱਲੀ ਬਣਾਉਣਾ। ਹੁਣ ਹੋ ਗਿਆ ਸੀਗਾ ਨੈਕਸਟ ਡੇ ਤੇ ਇਹ ਨਹਾ ਲਏ, ਰਸ਼ਮੀਨ ਵੀ ਨਹਾ ਲਿਆ, ਰੋਟੀ ਖਾ ਰਹੇ ਆ। ਰਸ਼ਮੀਨ ਨੇ ਖਾ ਲਈ। ਅੱਜ ਤਾਂ ਰਸ਼ਮੀਨ ਨੇ ਵੀ ਖਾ ਲਈ ਰੋਟੀ ਸਵੇਰੇ ਸਵੇਰੇ, ਨਹੀਂ ਤਾਂ ਖਾਂਦਾ ਨਹੀਂ ਹੁੰਦਾ।
ਸਕੂਲ ਚ ਖਾਂਦਾ ਜਾ ਕੇ।
ਰਸ਼ਮੀਨ ਦੀ ਤਾਂ ਨੀਂਦ ਨਹੀਂ ਉਤਰਦੀ, ਬਾਹਲੀ ਸਦੇਹਾਂ ਲੱਗਦਾ ਸਕੂਲ 8 ਵਜੇ। ਪਰ ਕਈਆਂ ਦੇ ਰਸ਼ਮੀਨ 6:30 ਵਜੇ ਵੈਨਾਂ ਆ ਜਾਂਦੀਆਂ ਆਂ। 7 ਵਜੇ ਸਕੂਲ ਲੱਗਦੇ ਆ, ਤੇਰਾ ਤਾਂ 8 ਵਜੇ ਬਹੁਤ ਲੇਟ ਲੱਗਦਾ। ਇੱਧਰ ਮੰਮੀ।
ਹੋ ਗਿਆ ਤਿਆਰ ਰਸਮੀ? ਹੈਂ? ਉਹਨਾਂ ਕੋਲ ਨਾ ਵਿੱਚ ਜਾਲੀ ਜੀ। ਆ ਜਾਲੀ ਕੋਲ ਗਈ।
ਇੱਕ ਰਸ਼ਮੀਨ ਦਾ ਬੈਗ ਹੋਰ ਆਉਣ ਵਾਲਾ ਗਾ, ਆਨਲਾਈਨ ਮੰਗਾਇਆ ਜਿਹੜਾ।
ਰੋਟੀ ਲੱਗਣੀ।
ਇੰਨੇ ਬੈਗ ਕਰ ਲਿਆ ਰਸ਼ਮੀਨ ਤੂੰ?
ਉਹ ਬੈਗ ਤਾਂ ਰਸ਼ਮੀਨ ਨੂੰ ਜਿਵੇਂ ਘੁੰਮਣ ਜਾਂਦਾ ਇਹ ਕਿਤੇ ਪ੍ਰੋਗਰਾਮ ਹੁੰਦਾ ਜਿਵੇਂ ਇਹਨਾਂ ਦੇ ਸਕੂਲ 'ਚ, ਉਹਦੇ ਵਾਸਤੇ ਮੰਗਾ ਕੇ ਰੱਖਿਆ।
ਨਹੀਂ, ਉਹ ਵੱਡਾ ਬੈਗ।
ਬਾਜ। ਤੁਹਾਡਾ ਬਾਜ ਫਿੱਕਾ ਹੋ ਗਿਆ। ਫਿੱਕਾ ਹੋ ਗਿਆ। ਇਹਦੇ 'ਚ ਕਲਰ ਭਰਾ ਲਓ, ਭਰ ਜਾਣਗੇ ਕਲਰ।
ਪੈਨਸਲ ਮਾਰ ਦੇ।
ਇਹ ਬਹੁਤ ਜ਼ਿਆਦਾ ਖਰਾਬ। ਬੁੱਢਾ ਜੋੜ ਤੋਂ।
ਇਹਦੇ 'ਚ ਕਲਰ ਭਰਾ ਲਿਓ ਹੁਣ ਜਦੋਂ ਕਿਤੇ ਗਏ, ਕਲਰ ਭਰ ਜਾਣਗੇ। ਪੱਖੇ ਦਾ ਕਿਆ ਰੱਖੀਏ, ਜਾਂ ਤਾਂ ਜਮਾਂ ਹੀ ਬੰਦ ਕਰ ਲਓ ਜਾਂ ਫੁੱਲ ਕਰ ਲਓ। ਅੱਜ ਤਾਂ ਠੰਡ ਹੋਈ ਪਈ ਹੈ ਹਨਾ, ਗੜੇ ਬਹੁਤ ਥਾਵਾਂ ਤੇ।
ਡੀਜੇ ਵਾਲੇ ਨੱਚਦੇ ਨਹੀਂ ਹੁੰਦੇ ਖੜਕੇ ਤੇ, ਉਵੇਂ ਖੜਕਾ ਚੱਲੀ ਨਾ ਲੱਗਦਾ ਪੱਖਾ ਚੱਲਦਾ।
ਨਹੀਂ, ਕੱਲ੍ਹ ਗੜੇ ਪਏ ਆ, ਮੀਂਹ ਵੀ ਬਹੁਤ ਥਾਵਾਂ ਤੇ, ਪਰ ਆਪਣੇ ਤਾਂ ਮੀਂਹ ਥੋੜਾ ਹੀ ਹੈ। ਆਪਣੇ ਤਾਂ ਬਹੁਤ ਤਿੱਖੀ ਧੁੱਪ ਨਿਕਲੀ ਪਈ ਆ ਹੁਣ।
ਗੰਗਾ ਨਗਰ ਹੈ ਨਹੀਂ ਮੀਂਹ ਜਮੀ।
ਹੈ ਨੀ, ਇੱਥੇ ਵੀ ਥੋੜਾ ਥੋੜਾ ਹੀ ਸੀਗਾ, ਐ ਤਾਂ ਸੀਗਾ। 45 ਤਾਂ ਵੈਸੇ ਚਲਾਤੇ ਸੀਗੇ।
ਮਾਨਗੜ੍ਹ ਤਾਂ ਸੀਗਾ।
ਵਿੱਚ ਬਹਿ ਜਾ, ਉੱਥੇ ਬਹਿ ਜਾ।
ਰਸਮੀਨ ਜਾਂਦਾ ਅੱਜ ਸਕੂਟਰੀ ਤੇ।
ਫਾਟ ਨਾ ਜਾਵੇ।
ਮਿੱਕੀ ਨੂੰ ਬਿਠਾ ਲਓ ਮੂਹਰੇ। ਲਓ ਜੀ, ਰਸ਼ਮੀਨ ਜਾਂਦਾ ਰਿਹਾ ਹੁਣ ਸਕੂਲ ਤੇ ਰਸ਼ਮੀਨ ਨੇ ਰੋਟੀ ਬਣਾਤੀ ਸੀ, ਇਹਨਾਂ ਨੇ ਵੀ ਖਾ ਲਈ ਤੇ ਹੁਣ ਅਸੀਂ ਹਜੇ ਰੋਟੀ ਖਾਣੀ ਹੈ ਤੇ ਮੈਂ ਬਣਾਉਂਗੀ ਬਾਅਦ ਚ, ਸਾਨੂੰ ਭੁੱਖ ਨਹੀਂ ਹਜੇ, ਬਣਾਵਾਂਗੇ 10-11 ਵਜੇ। ਓਨੇ ਆਪਾਂ ਕਰਦੇ ਹਾਂ ਕੋਈ ਹੋਰ ਕੰਮ। ਝਾੜੂ ਕੱਢ ਲਿਆ ਸੀ, ਪੋਚਾ ਹਜੇ ਲਗਾਉਣ ਵਾਲਾ। ਤੇ ਬਾਹਰ ਚੱਲੀ ਜਾਂਦੀ ਠੰਡੀ ਠੰਡੀ ਹਵਾ। ਅੱਜ ਠੰਡੀ ਹੈ, ਬਹੁਤ ਠੰਡਾ ਦਿਨ ਅੱਜ ਤਾਂ, ਗਰਮੀ ਹੈ ਨੀ ਗੀ। ਕੱਲ ਵਿਸਾਖੀ ਆ। ਤੇ ਤੁਸੀਂ ਵੀ ਪਲੀਜ਼ ਕਮੈਂਟ ਕਰ ਲਓ ਜੀ। ਹੁਣ ਆਪਾਂ ਵੀ ਰੋਟੀ ਬਣਾ ਲਈ ਤੇ ਖਾ ਲਈ ਤੇ ਕੰਮ ਧੰਦਾ ਵੀ ਸਾਰਾ ਕਰ ਲਿਆ, ਭਾਂਡੇ ਵੀ ਮਾਂਜਤੇ ਸੀ ਤੇ ਹੁਣ ਕਰਦੇ ਹਾਂ ਆਪਾਂ ਰੈਸਟ। ਤੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਵੀ ਦੱਸਿਓ ਅੱਜ ਦਾ ਬਲੌਗ ਮੇਰਾ ਕਿਵੇਂ ਲੱਗਿਆ। ਤੇ ਮਿਲਦੇ ਹਾਂ ਕੱਲ ਇੱਕ ਨਵੇਂ ਬਲੌਗ ਨਾਲ। ਸਾਰਿਆਂ ਨੂੰ ਬਾਏ।